ਦੇ ਬਾਹਰ ਇਕੱਠੇ ਹੋਣੀ ਹੋ ਕੀ ਮੈਟਰ ਹੈ ਇਹ ਕੀ ਮਾਮਲਾ ਹੈ ਇਹਦੇ ਬਾਰੇ ਜਾਣਕਾਰੀ ਦਿਓ ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਦੇਖੋ ਤੁਸੀਂ ਆ ਹਿੰਦੂ ਪੈਣ ਲੇਟੀ ਹੋਈ ਹੈ ਇਹਨਾਂ ਦਾ ਕਸੂਰ ਸਿਰਫ ਇਹ ਸੀ ਵੀ ਇਹਨਾਂ ਦੇ ਨਾਲ ਗੈਸ ਸਿਲੰਡਰ ਭਰਿਆ ਜਾਂਦਾ ਸੀ ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਇਹਨਾਂ ਨੇ ਦਿੱਤੀ ਪ੍ਰਸ਼ਾਸਨ ਨੂੰ ਤੇ ਆ ਹਲੋ ਇਹ ਵੀ ਅੰਦਰ ਵੜ ਕੇ ਕੁੜੀ ਦੇ ਕੱਪੜੇ ਪਾੜ ਤੇ ਕੁੱਟਿਆ ਮਾਰਕੁੱਟ ਕੀਤੀ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਨੇ ਇਸ ਪ੍ਰਸ਼ਾਸਨ ਨੇ ਉਲਟਾ ਇਹਨਾਂ ਦੇ ਉੱਪਰ ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਆ ਕਾਰਵਾਈ ਕਰਤੀ ਆ ਹਾਲਾਤ ਨੇ 7 ਨੰਬਰ ਡਿਵੀਜ਼ਨ ਦੇ ਐਸੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਹੋਏ ਆ ਵੀ ਦਿਲ ਕਰਦਾ ਹੁਣ ਤਾਂ ਮਾਤਾ ਰਾਣੀ ਦਾ ਹਿਸਾਰਾ ਹੈ ਪ੍ਰਭੂ શ્રી ਰਾਮਚੰਦਰ ਦਾ ਹਿਸਾਰਾ ਹੈ ਰਾਮ ਨੋਮੀ ਆਣ ਆਲੀ ਹੈ ਹੁਣ ਤਾਂ ਅਸੀਂ ਸਿਰਫ ਇੱਥੇ ਬੈਠ ਕੇ ਭਗਤੀ ਕਰਾਂਗੇ ਕੋਸ਼ਿਸ਼ ਕਰਾਂਗੇ ਇੱਥੇ ਮੰਦਿਰ ਬਣਾ ਦਈਏ ਉੱਥੇ ਅੱਗੇ ਮੱਥਾ ਟੇਕ ਜਾ ਕਰਾਂਗੇ ਅੰਦਰ ਉਹਨਾਂ ਕੰਪਲੇਨਟ ਲਿਖਾਉਣ ਦਾ ਕੋਈ ਫਾਇਦਾ ਨਹੀਂ ਹੈ ਸਰ ਕਿਹੜੀ ਥਾਂ ਦਾ ਮਸਲਾ ਜਿੱਥੇ ਗੈਸ ਭਰਦਾ ਸੀ ਕਿ ਈਡਲੂਸ ਈਡਲੂਸ ਕ ਜਿਹੜੇ ਗੈਸ ਸਿਲੰਡਰ ਭਰਦੇ ਆ ਅੱਛਾ ਜਿਹੜੇ ਗੈਸ ਸਿਲੰਡਰ ਭਰਦੇ ਆ ਉਹਨਾਂ ਨੇ ਕੁੱਟਿਆ ਅੰਦਰ ਵੱੜ ਕੇ ਕੁੱਟਿਆ ਇੱਜ਼ਤ ਤੇ ਹਦਮਾਨ ਦੀ ਕੋਸ਼ਿਸ਼ ਕੀਤੀ ਮੇਰੇ ਖਿਆਲ ਮੁਸਲਮਾਨ ਨਹੀਂ ਲੇਡੀਜ਼ ਹੈ ਨਾ ਜਿਹੜੀ ਭਰਦੀ ਮੁਸਲਮਨ ਭਾਈਚਾਰੇ ਤੋਂ ਸਾਡਾ ਕਿਸੇ ਧਰਮ ਨਾਲ ਵਿਵਾਦ ਨਹੀਂ ਆ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਕੰਪਲੀਟ ਕੀਤੀ ਹੈ ਤੇ ਇਹਨਾਂ ਨੇ ਇਸ ਕਰਕੇ ਕੁੱਟਿਆ ਗਿਆ ਉਹਨਾਂ ਨੇ ਨਹੀਂ ਕੰਪਲੇਨ ਕੀਤੀ ਸੀ ਕੰਪਲੇਨ ਤਾਂ ਕਰਨਗੇ ਜੇ ਨਾਲ ਕਰਦੇ ਤਿੰਨ ਚਾਰ ਦੁਕਾਨਾਂਾਂ ਵਿੱਚ ਸੱਚਾਈ ਦਾ ਤਿੰਨ ਚਾਰ ਦੁਕਾਨਾਂਾਂ ਉਸ ਪ੍ਰਭਾਵ ਮਤਲਬ ਪੂਰੇ ਮਹੱਲੇ ਦੇ ਵਿੱਚ ਜਿਹੜਾ ਆ ਕਹ ਲਓ ਵੀ ਉਹਨਾਂ ਕੋਲ ਜਿੱਦਾ ਫ੍ਰੈਂਚਾਈਜ਼ੀ ਨਹੀਂ ਹੁੰਦੀ ਇਸ ਤਰ੍ਹਾਂ ਸਿਲੰਡਰ ਭਰਨ ਦੀ ਫਰਜੈਂਸੀ ਇਸ ਤਰ੍ਹਾਂ ਦਾ ਸਿਸਟਮ ਉਹਦਾ ਇਲੀਗਲ ਚੱਲ ਰਿਹਾ ਵੀ ਪੂਰੇ ਇਲਾਕੇ ਦੇ ਵਿੱਚੋਂ ਸਿਲੰਡਰ ਭਰ ਰਹੇ ਨੇ ਉਹਨਾਂ ਦਾ ਪਰਿਵਾਰ ਹੀ ਸਿਲੰਡਰ ਭਰਦਾ ਹੈ ਤੇ ਅਸੀਂ ਪੁਲਿਸ ਨੂੰ ਕਈ ਵਾਰੀ ਕੰਪਲੇਂਟ ਦਿੱਤੀ ਲੇਕਿਨ ਨਹੀਂ ਕੁਝ ਹੋਇਆ ਅੱਛਾ ਤੁਸੀਂ ਇੱਥੇ ਆਏ ਹੋ ਤਾਂ ਕੀ ਕਰਨ ਆਏ ਹੋ ਇੱਥੇ ਅਸੀਂ ਕਹਿੰਦੇ ਜੀ ਕਾਰਵਾਈ ਕਰੋ ਕੁੜੀ ਦੇ ਕੱਪੜੇ ਪਾੜੇ 354 452 ਕਰਦੇ ਵਿੱਚ ਆਏ ਆ ਉਹ ਤੇ ਕਹਿੰਦੇ ਕੋਈ ਗੱਲ ਨਹੀਂ ਜੀ ਡਿਪਟੀ ਸਾਹਿਬ ਤਾਂ ਗੱਲ ਕਰਦੇ ਆ ਸਵੇਰ ਦੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ ਸਾਡੇ ਹੋਰ ਵੀ ਸਾਥੀ ਆ ਰਹੇ ਆ ਹੋਰ ਵੀ ਅਸੀਂ ਹਿੰਦੂ ਸੰਗਠਨ ਬੁਲਾਏ ਆ ਹੋਰ ਵੀ ਜਿਹੜੇ ਸਾਰੇ ਨਿਸਾਰੇ ਹੋਰੇ ਸਰ ਇਹ ਮਸਲਾ 4 ਦਿਨ ਦਾ ਹੈ ਅਜੇ ਤੱਕ ਕਾਰਵਾਈ ਨਹੀਂ ਹੋਈ ਤਾਂ ਹੀ ਤਾਂ ਬੈਠੇ ਨਾ ਜੀ ਅੱਜ ਦੇਖ ਲੋ ਅੱਜ ਤੱਕ ਦੇਖਿਆ ਸੀ ਤੁਸੀਂ ਕਦੇ ਇੱਕ ਪੇਸ਼ੈਂਟ ਇੱਕ ਪੇਸ਼ੈਂਟ ਨੇ ਤਾਂ ਲੇਟਿਆ ਹੋਵੇ ਅੱਜ ਤੱਕ ਦੇਖਿਆ ਸੀ ਅੱਜ ਦੇਖ ਲੋ ਇੱਕ ਪੇਸ਼ੈਂਟ ਜਿਹੜਾ ਅਸੀਂ ਇੱਥੇ ਲੈਣ ਨੂੰ ਮਜਬੂਰ ਆ ਅਸੀਂ ਡਾਕਟਰ ਨੂੰ ਬੁਲਾ ਰਹੇ ਹਾਂ ਪੈਂਚੀ ਡਾਕਟਰ ਨੂੰ ਬੁਲਾ ਕੇ ਨਾ ਇੱਥੇ ਗਲੂਕੋਜ਼ ਲਵਾ ਦੋ ਡਾਕਟਰ ਨੂੰ ਬੁਲਾਓ ਇੱਥੇ ਗਲੂਕੋਜ਼ ਲਵਾ ਦੋ ਕੋਈ ਆਸ਼ਵਾਸ਼ਣ ਦਿੱਤਾ ਕੁਝ ਕੋਈ ਆਸ਼ਵਾਸ਼ਣ ਦੇ ਰਹੇ ਜੀ ਅੱਧਾ ਘੰਟਾ ਅੱਧਾ ਘੰਟਾ 1 ਘੰਟਾ ਅੱਧਾ ਘੰਟਾ 1 ਘੰਟਾ ਬਸ ਜੇ ਪੁਲਿਸ ਸੁਣਵਾਈ ਨਹੀਂ ਕਰਦੀ ਫੇ ਅਸੀਂ ਮਰ ਜੰਨੇ ਅਸੀਂ ਨਹੀਂ ਰਹੰਦੇ ਉਰੇ ਸਰ ਹਜੇ ਵੀ ਉਹਨਾਂ ਦੀ ਦੁਕਾਨਾ ਖੁੱਲ੍ਹੀ ਆ ਉਹਨਾਂ ਦੇ ਅੰਦਰ ਕੋਈ ਡਰਦਾ ਮਾਹੌਲ ਨਹੀਂ ਕੋਈ ਡਰਦਾ ਮਾਹੌਲ ਨਹੀਂ ਆ ਜੀ ਕੁਛ ਨਹੀਂ ਆ ਉਹਨਾਂ ਨੂੰ ਡਰ ਦੀ ਲੋੜ ਹੀ ਨਹੀਂ ਉਹ ਕਹਿੰਦੇ 25000 ਰੁਪਏ ਦੰਨੇ ਅਸੀਂ ਹਾਂਜੀ ਉਹ ਕਹਿੰਦੇ ਮਹੀਨੇ ਦਾ ਅਸੀਂ 25000 ਰੁਪਏ ਦੰਨੇ ਆ ਕਿੱਥੇ ਓਮਰਗੜ ਕਿੱਥੇ ਤੁਹਾਨੂੰ ਮੈਂ ਦਿਖਾਣਾ ਹੈ ਜਿਹੜਾ ਸਾਥੀ ਹੈ ਆ ਦੇਖੋ ਆ ਮਾਤਾ ਜੀ ਨੇ ਇਹਨਾਂ ਦਾ ਪਰਿਵਾਰ ਜਿਨ੍ਹਾਂ ਨੇ 25000 ਹਮਾਰੇ ਥਾਣਾ ਮੇ ਪਗਾਰ ਜਾਂਦੀ ਹੈ महीना भर के राशन जाता है फ्री में एक सिलेंडर जाता है पूरा चौक भर कोई हिला नहीं सकता ऐसे ऐसे धमकी देती है कहती है कि तेरे को तो रहने नहीं देंगे तू का समझती है तेरे को यहाँ से झगड़ा दड़ा होने के बाद उस उसने यहाँ बोला कि अगर तुम थाने गए तो अगली बार हम कटवा देंगे हम क्या करें हम अपना एरिया छोड़ दें हम अपना घर छोड़ दें डर के मारे हम कहते हैं कि अगली बार कटवा देंगे तुमको अब क्या सिलेंडर पर हैगा कुछ हाँ जी हाँ जी की नाम आना था। साहिल साहिल खान जिसने दांत मारी है मेरी सिस्टर को उसका नाम आफताब है नसीम नसीम अंसारी का भाई और उनकी घर की फैमिली की औरतें चार बेबी साजिदा खान सभी मौके पे मौजूद थे सब ने रोडे उठा उठा मारे हम बस बचाव करते रह गए सिस्टर तब तक मारा मेरी सिस्टर को जब तक वो बेहोश नहीं आज हो गए आज, आज पांचवा दिन हो गया जी अभी तक कोई कार्रवाई कोई कार्रवाई नहीं मेरी दीदी को सिविल अस्पताल ने पीजीआई रेफर किया हम पीजीआई से लेके आए वहाँ कोई सुनवाई नहीं हमने कहा अपनी बहन को हम प्राइवेट दिखवा लेंगे पर मरने नहीं देंगे ਦੋਨਾਂ ਧਿਰਾਂ ਦੀ ਲੜਾਈ ਹੋਈ ਸੀਗੀ ਮੌਕੇ ਤੇ ਐਸੇ ਜੀ ਡਿਗਰੀਸ਼ਰ ਗਿਆ ਸੀਗਾ ਸਾਰਾ ਦੇਖ ਕੇ ਉਸੇ ਟਾਈਮ ਹੀ ਦੋਨਾਂ ਦੋਨਾਂ ਦੀ ਲੜਾਈ ਤੇ ਦੋਨਾਂ ਦੇ ਕ੍ਰਾਸ ਕੇਸ ਦਰਜ ਹੈ ਆਲਰੇਡੀ ਹੀ 2 3 4 ਦਿਨ ਪਹਿਲਾਂ ਦਾ ਹੁਣ ਇਹ ਕਹ ਰਹੇ ਨੇ ਵੀ ਸਾਡੇ ਨਾਲ ਇਦਾਂ ਲੜੀ ਨੂੰ ਕੁੱਟਮਾਰ ਹੋਈ ਅੰਦਰ ਵੜ ਕੇ ਹੋਈ ਹੈ ਉਹ ਸਾਰਾ ਮੌਕਾ ਅਸੀਂ ਦੇਖ ਆਏ ਆ ਮੌਕਾ ਵੇਖ ਕੇ ਸੀਨਰ ਅਫਸਰ ਨਾਲ ਡਿਸਕਸ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਲੜਾਈ ਦਾ ਕਾਰਨ ਕੀ ਸੀ ਕੋਈ ਨਾ ਦੀ ਆਪਸੀ ਉਹਨਾਂ ਦੇ ਕਹਿਣ ਮਤਾਵ ਕਿ ਇਹਨੇ ਪ੍ਰਾਣੀ ਨੰਜਸ਼ ਚੱਲਦੀ ਸਰ ਉਹ ਤਾਂ ਕਹਿੰਦਾ ਸਰੈਂਡਰ ਭਰਦੇ ਨੇ ਇਹਨਾਂ ਨੇ ਪਰ ਮੌਕੇ ਤੇ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਇਹਨਾਂ ਦੇ ਕਹਿਣ ਮਤਾਵ ਪਹਿਲਾਂ ਵੀ ਉਹਨਾਂ ਦੀ ਖਬਰ ਲੱਗੀ ਸੀ ਕਾਫੀ ਚੈਨਲ ਉਹਦੇ ਬਾਰੇ ਉਹ ਉਹ ਜਿਹੜਾ ਹੈਗਾ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਉਹ ਫੂਡ ਸਪਲਾਈ ਫੂਡ ਸਪਲਾਈ ਡਿਪਾਰਟਮੈਂਟ ਉਹਨੇ ਚੈਕਿੰਗ ਕਰਕੇ ਗਿਆ ਸੀਗਾ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ ਕਿ ਮੈਡਮ ਨਾਲ ਡੀਪੀਓ ਨਾਲ ਮੈਡਮ ਕਹ ਰਹੀ ਸੀ ਕਿ ਅਸੀਂ ਚੈਕਿੰਗ ਕੀਤੀ ਪਰ ਮੌਕੇ ਤੇ ਸਾਨੂੰ ਕੁਝ ਨਹੀਂ ਮਿਲਿਆ ਉਹਨ ਜੋ ਲੜਾਈ ਬਾਰੇ ਮੈਨੂੰ ਪਤਾ ਹੈ ਜੋ ਆਪਾਂ ਲੜਾਈ ਬਾਰੇ ਜੋ ਉਹਨੂੰ ਦੱਸ ਆਪਣਾ ਜੋ ਹੈਗੀ ਅਲਰੇਡੀ ਪਹਿਲੇ ਐਫਰਡਾਚ ਕੀਤੀ ਹੋਈ ਹੈ ਠੀਕ ਹੈ ਸਰ ਅੱਜ ਫਿਰ ਇਹ ਬੈਠੇ ਨੇ ਬਾਹਰ ਇਹਨਾਂ ਨੇ ਕਿਹਾ ਜੀ ਹੁਣ ਸਾਨੂੰ ਵੀ ਆ ਗੱਲ ਸਭ ਵੀ ਕੁਝ ਕਹਿ ਰਹੇ ਨੇ ਵੀ ਅੰਦਰ ਵੜ ਕੇ ਹੋਈ ਹੈ ਜਾਂ ਲੇਡੀ ਨਾਲ ਵੀ ਕੱਪੜੇ ਪਾੜਨ ਜੀ ਉਹ ਅਸੀਂ ਮੌਕਾ ਦੇਖ ਆਇਆ ਜੋ ਦੇ ਮੁਤਾਬਕ ਸੀਨੀਅਰ ਅਫਸਰ ਨਾਲ ਸਲਾਹ ਧਿਆਨ ਚ ਲਿਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਕਰ ਠੀਕ ਹੈ ਠੀਕ ਹੈ ਬਹੁਤ